ਉਹ ਜਾਣਨ ਗਠਬੰਧਨ ਤੋੜਨ ਵਾਲੇ ਜਾਂ ਲੜਨ ਵਾਲੇ, ਸਾਨੂੰ ਜੋ ਹੁਕਮ ਲਾਉਣਗੇ ਅਸੀਂ ਹੋਕਾ ਦੇਈ ਜਾਣਾ, ਰੌਲਾ ਕੋਈ
ਪਰ ਵੋਟਾਂ ਤਾਂ ਤੁਹਾਨੂੰ ਵੀ ਚਾਹੀਦੀਆਂ ਜਿੱਤਣ ਲਈ।
ਨਹੀਂ। ਵੋਟਾਂ ਲੈਣ ਹੀ ਆਏ, ਹੋਰ ਅਸੀਂ ਕੀ ਲੈਣਾ?
ਹਾਂ, ਜੇ ਗਠਬੰਧਨ,
ਭਰਾ ਮਿਲਦੇ ਨੇ, ਨੌ ਮਾਸ ਦਾ ਰਿਸ਼ਤਾ ਆ। ਹਿੰਦੂ, ਸਿੱਖ, ਈਸਾਈ, ਮੁਸਲਿਮ ਸਾਰੇ ਇੱਕ ਹੀ ਆਪਾਂ। ਜਦੋਂ ਇਕੱਠੇ ਹੁੰਦੇ ਉਦੋਂ ਤਾਂ ਪਾਵਰ ਵੱਧਦੀ ਆ ਬ੍ਰਦਰ। ਮੈਂ ਕਹਿੰਦਾ ਹੁੰਦਾ ਐ ਸੱਚਾ ਪਾਤਸ਼ਾਹ ਵਿਛੜਿਆਂ ਨੂੰ ਮੇਲ ਦੇ, ਜੇ ਨਹੀਂ ਮੇਲਦਾ ਤਾਂ ਉਹਦੇ 'ਚ ਕੋਈ ਰਮਜ਼ ਹੋਏਗੀ ਉਹਦੀ।
ਗਠਬੰਧਨ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ? ਦੁਬਾਰਾ ਫਿਰ ਗੱਲ ਚੱਲੀ ਹੈ ਵੀ ਅਕਾਲੀ ਦਲ ਬੀਜੇਪੀ ਦਾ ਗਠਬੰਧਨ ਹੋਣਾ ਚਾਹੀਦਾ, ਇਹਦੇ ਬਾਰੇ ਤੁਹਾਡਾ ਕੁਝ ਰਾਏ?
ਅੱਛਾ, ਮੈਂ ਤਾਂ ਕਹਿੰਦਾ ਮਿਲ ਜਾਣ, ਵਧੀਆ ਗੱਲ ਹੈ। ਅਸੀਂ ਤਾਂ ਜੋੜਨ ਵਾਲੇ ਬੰਦੇ ਆ, ਵਿਛੋੜਨ ਵਾਲੇ ਬੰਦੇ ਥੋੜ੍ਹੀ।
ਪਰ ਤੁਸੀਂ ਇੱਕ ਵਾਰ ਬਿਆਨ ਦਿੱਤਾ ਸੀ ਵੀ ਅਕਾਲੀਆਂ ਨੇ ਤੌਬਾ ਕਰਾਤੀ ਤੁਹਾਡੀ ਸਿਆਸਤ ਤੋਂ, ਤੁਸੀਂ ਫਿਰ ਵੀ ਕਹਿੰਦੇ ਵੀ ਗਠਬੰਧਨ ਹੋਵੇ।
ਨਹੀਂ, ਉਹ ਤਾਂ ਫਰਸਟ੍ਰੇਸ਼ਨ ਜਿਹੀ ਹੋ ਗਈ ਸੀ। ਹਾਂ, ਮੈਂ ਇਨਸਾਨ ਹੀ ਆ, ਐਵੇਂ ਘਬਰਾ ਗਿਆ ਜਿੱਤ ਕੇ ਹਾਰ ਕੇ ਜਲੰਧਰੋਂ। ਉਹ ਫਿਰ ਬਾਅਦ ਚ ਪਤਾ ਲੱਗਾ ਬੜੇ ਬੜੇ ਬਾਦਸ਼ਾਹ ਹਾਰਦੇ ਵੀ ਰਹੇ, ਜੰਗਾਂ ਜਿੱਤਦੇ ਵੀ ਰਹੇ। ਮੈਂ ਤੂੰ ਬੰਦਿਆ ਕਿਹੜੇ ਬਾਗ ਦੀ ਮਾਲੀ ਆ? ਜਦੋਂ ਫਿਰ ਇਹ ਸੋਚ ਆਈ ਕਿ ਸਾਰੇ ਹਿੰਦੁਸਤਾਨ ਤੋਂ ਸਭ ਤੋਂ ਵੱਡੇ ਫਰਕ ਨਾਲ ਜਿੱਤਿਆ ਵੀ ਤਾਂ ਮੈਂ ਹੀ ਹਾਂ। ਪਰ ਪਹਿਲਾਂ ਹੰਕਾਰ ਦੇ ਡੱਕਰੇ ਡੱਕਰੇ ਉਹ ਮਾਲਕ ਕਰਦਾ। ਉਹ ਕਹਿੰਦਾ ਤੂੰ ਕਹਿੰਦਾ ਨਾ ਤੇਰੇ 'ਚ ਸ਼ੋਹਰਤ ਬੜੀ ਆ, ਦੌਲਤ ਬੜੀ ਆ, ਦੇਖ ਲਾ ਫਿਰ। ਫਿਰ ਉਦੋਂ ਉਹ ਨਹੀਂ ਹੁੰਦਾ। ਜਦੋਂ ਮੈਂ ਬਿਲਕੁਲ ਬੇਵੱਸ ਹੋ ਗਿਆ ਤੇ ਮੇਰੇ ਰੱਬ ਨੇ ਮੇਰੇ ਤੇ ਤਰਸ ਕੀਤਾ ਤੇ ਦੇਖ ਲਓ ਫਿਰ ਉਹ ਵੀ ਰਿਕਾਰਡ ਬਣਿਆ।
ਤੁਹਾਨੂੰ ਇਹ ਲੱਗਦਾ ਜੇ ਗਠਬੰਧਨ ਹੁੰਦਾ ਸਮੀਕਰਨ ਬਦਲਣਗੇ ਪੰਜਾਬ ਦੀ ਸਿਆਸਤ ਦੇ?
ਇਹ ਉਹ ਜਾਣਨ ਗਠਬੰਧਨ ਤੋੜਨ ਵਾਲੇ ਜਾਂ ਲੜਨ ਵਾਲੇ, ਸਾਨੂੰ ਜੋ ਹੁਕਮ ਲਾਉਣਗੇ ਅਸੀਂ ਹੋਕਾ ਦੇਈ ਜਾਣਾ, ਰੌਲਾ ਕੋਈ
ਪਰ ਵੋਟਾਂ ਤਾਂ ਤੁਹਾਨੂੰ ਵੀ ਚਾਹੀਦੀਆਂ ਜਿੱਤਣ ਲਈ।
ਨਹੀਂ। ਵੋਟਾਂ ਲੈਣ ਹੀ ਆਏ, ਹੋਰ ਅਸੀਂ ਕੀ ਲੈਣਾ?
ਹਾਂ, ਜੇ ਗਠਬੰਧਨ ਹੁੰਦਾ ਫਿਰ ਤੁਹਾਡੀ ਸੋਚ ਕੀ ਕਹਿੰਦੀ ਹੈ ਵੀ ਜ਼ਿਆਦਾ ਸ਼ਕਤੀਸ਼ਾਲੀ ਹੋਵੋਗੇ ਤੁਸੀਂ ਕਿ ਠੀਕ ਹੈ?
ਨਹੀਂ, ਭਰਾ ਮਿਲਦੇ ਨੇ, ਨੌ ਮਾਸ ਦਾ ਰਿਸ਼ਤਾ ਆ। ਹਿੰਦੂ, ਸਿੱਖ, ਈਸਾਈ, ਮੁਸਲਿਮ ਸਾਰੇ ਇੱਕ ਹੀ ਆਪਾਂ। ਜਦੋਂ ਇਕੱਠੇ ਹੁੰਦੇ ਉਦੋਂ ਤਾਂ ਪਾਵਰ ਵੱਧਦੀ ਆ ਬ੍ਰਦਰ। ਮੈਂ ਗਠਬੰਧਨ ਹੋਵੇ ਤੇ ਉਹਦਾ ਪਾਵਰ ਤਾਂ ਵੱਧਦੀ ਆ ਬੰਦੇ ਦੀ।
ਤੁਸੀਂ ਕੁਛ ਐਨਾਲਾਈਜ਼ ਕੀਤਾ ਵੀ ਗਠਬੰਧਨ ਕਿਉਂ ਨਹੀਂ ਹੋਇਆ? ਕਿ ਬੀਜੇਪੀ ਵੱਡਾ ਭਰਾ ਬਣਨਾ ਚਾਹੁੰਦੀ ਹੈ ਪੰਜਾਬ ਦੇ ਵਿੱਚ?
ਮੈਂ ਬਾਹਲੇ ਐਨਾਲਾਈਜ਼ ਨਹੀਂ ਕਰਦਾ ਹੁੰਦਾ। ਮੈਂ ਕਹਿੰਦਾ ਹੁੰਦਾ ਐ ਸੱਚਾ ਪਾਤਸ਼ਾਹ ਵਿਛੜਿਆਂ ਨੂੰ ਮੇਲ ਦੇ, ਜੇ ਨਹੀਂ ਮੇਲਦਾ ਤਾਂ ਉਹਦੇ 'ਚ ਕੋਈ ਰਮਜ਼ ਹੋਏਗੀ ਉਹਦੀ। ਹੋ ਸਕਦਾ ਇਹ ਬੀਜੇਪੀ ਨੇ ਝੰਡੇ ਗੱਡਣੇ ਹੋਣ ਇੱਥੇ ਮਾਲਵੇ 'ਚ ਵੀ, ਕੀ ਪਤਾ। ਬੀਜੇਪੀ ਜਿੱਦਣ ਆ ਗਈ ਨਾ ਪੰਜਾਬ 'ਚ ਭਾਈ ਸਾਹਿਬ, ਇਹ ਜ਼ਰਖੇਜ਼ ਧਰਤੀ ਹੋ ਜਾਏਗੀ। ਥੋੜ੍ਹਾ ਜਿਹਾ ਇੱਧਰ ਨਜ਼ਰਾਂ ਸਾਫ਼ ਕਰਕੇ ਦੇਖੋ।